Khiwa Chahal Production.
ਅੱਜ ਨਾ ਇੱਕ ਨਵਾਂ ਕੰਪੀਟੀਸ਼ਨ ਆਪਾਂ ਗਰਾਊਂਡ 'ਚ ਕਰਵਾਇਆ ਹੈ ਬੱਚਿਆਂ ਦਾ। ਜਦੋਂ ਸਾਰੇ ਬਾਕਸ ਪਏ ਆ, ਤੁਹਾਨੂੰ ਤਾਂ ਦਿਖਦੇ ਆ ਨਾ, ਉਹ ਕੱਲਾ ਕੱਲਾ ਲਿਆ ਕੇ ਉਹਦੇ ਵਿੱਚ ਪਾਣਾ ਜਿਹੜਾ ਸਿੰਗਲ ਪਿਆ। ਇੱਕ ਪਲੇਅਰ ਇੱਧਰੋਂ ਲੱਗੂਗਾ, ਇੱਕ ਉਧਰਲੀ ਸਾਈਡ। ਹੁਣ ਆਪਾਂ ਵੇਖਿਓ, ਜਦੋਂ ਸਟਾਰਟ ਹੋ ਗਏ ਨਾ, ਉਸ ਤੋਂ ਬਾਅਦ ਅ, ਦੋਨੇ ਪਲੇਅਰਾਂ ਦੇ ਵਿੱਚੋਂ ਕੌਣ ਜਿੱਤੂਗਾ, ਇਹ ਤੁਸੀਂ ਪਹਿਲਾਂ ਹੀ ਸਾਨੂੰ ਗੈਸ ਕਰਕੇ ਦੱਸੋ। ਸਟਾਰਟ। ਗਿਆ ਪੁਸ਼ਪੀ ਤੇ ਜਿੱਤ ਗਿਆ ਨਾ ਉਹ। ਸਿੰਘ ਦਾ ਤਾਂ ਰਸਤੇ ਪੁਸ਼ਪੀ ਦਾ ਲੈ ਗਿਆ ਨੰਬਰ ਯਾਰ, ਹੈ ਕਮਾਲ ਕਰ ਗਿਆ ਪੁਸ਼ਪੀ ਦਾ ਬਾਈ।
ਪੁਸ਼ਪੀ, ਦੋ ਹੀ ਰਹਿ ਗਏ, ਚੱਲ ਛੇਤੀ।
ਵਾਹ ਜੀ ਵਾਹ, ਵਾਹ ਜੀ ਵਾਹ।
ਚੱਲ ਪੁਸ਼ਪੀ।
ਲੈ ਗਿਆ ਨੰਬਰ, ਲੈ ਗਿਆ, ਲੈ ਗਿਆ ਨੰਬਰ, ਲੈ ਗਿਆ ਪੁਸ਼ਪੀ, ਲੈ ਗਿਆ, ਲੈ ਗਿਆ ਨੰਬਰ। ਕਰ ਗਿਆ ਕਮਾਲ ਪੁਸ਼ਪੀ।
ਚੱਲ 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 ਓਏ।
ਕਰ ਗਿਆ।
ਉਹ ਆ ਗਿਆ, ਆ ਗਿਆ, ਆ ਗਿਆ।
ਕਰ ਗਿਆ ਕਮਾਲ। ਓ ਹੋਰ ਯਾਰ, ਇਹ ਕੀ ਹੋ ਗਿਆ? ਇਹ ਤਾਂ ਉਲਟ ਪੈ ਗਈ ਬਾਜੀ। ਕਮਾਲ ਹੋ ਗਈ ਯਾਰ, ਹਨਾ? ਲੱਗਦਾ ਇਹ ਸੀਗਾ ਵੀ ਉਹ ਜਿੱਤੂਗਾ। ਠੀਕ ਹੈ, very good, very good Pushpi, competition ਲੜਿਆ।
ਜੀ ਅੱਜ ਆਪਾਂ ਗਰਾਊਂਡ 'ਚ ਨਵਾਂ ਚੈਲੰਜ ਲੈ ਕੇ ਆਏ ਆ ਜਗਸੀਰ ਤੇ ਜਸਵੀਰ ਚਾਚੇ ਦਾ।
ਹਾਂ।
ਇਹ ਕੋਣ ਪਹਿਲਾਂ ਇਕੱਠੇ ਜਿਹੜਾ ਕਰ ਲੂ, ਇਹ 'ਚ ਪਾ ਜੂ ਆ ਯੈਲੋ ਕੋਨ 'ਚ, ਉਹ ਜਿੱਤ ਜੂਗਾ। ਇੱਕ ਲੱਗੂਗਾ ਪਿੱਛੋਂ ਇਕੱਠੇ ਕਰਨ, ਇੱਕ ਲੱਗੂਗਾ ਇਧਰਲੇ ਪਾਸੋਂ।
ਦੱਸ ਤੂੰ ਕੋਈ ਜਿੱਧਰ ਮਰਜ਼ੀ ਲੱਗ ਜਾ, ਮੈਨੂੰ
ਦੇਖੋ।
ਦੱਸ ਕਿਹੜੀ ਸਾਈਡੋਂ ਲੱਗਿਆ ਤੂੰ, ਦੱਸ ਦੇ, ਕੋਈ ਚੱਕਰ ਨਹੀਂ।
ਖੜ ਜਾ। ਸਟਾਰਟ।
ਚੱਲ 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 ਚੱਲ, ਇੱਕ ਰਹਿ ਗਿਆ।
ਚਾਚਾ ਚੱਲ, ਲੈ ਜਾ ਖਿੱਚ ਕੇ, ਲੈ ਗਿਆ, ਆ ਗਿਆ, ਆ ਗਿਆ। ਚੱਲ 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 ਚੱਲ। ਓ ਮਾਈਕਲ।
ਹਾਂਜੀ, ਨਹੀਂ ਭੱਜਣਾ। ਹਾਂਜੀ, ਅਸੀਂ ਨੈਕਸਟ ਮੁਕਾਬਲਾ ਜਿਹੜਾ ਕਰਾ ਰਹੇ ਹਾਂ ਸੈਬੀ ਤੇ ਆ ਮੁੰਡਾ, ਕੀ ਨਾਮ ਤੁਹਾਡਾ? ਪਰਮਜੀਤ ਦੇ ਮ- ਵਿਚਕਾਰ ਹੋ ਰਿਹਾ ਹੈਗਾ।
ਲੱਗ ਜੂ ਪਤਾ, ਠੀਕ ਹੈ ਨਾ?
ਸਾਡੇ ਵਾਲੇ ਚ ਤਾਂ ਮੈਂ ਜਿੱਤ ਗਿਆ। ਤੇ ਲੈ ਇੱਕ ਦੋ ਤਿੰਨ, ਭੱਜ ਮਾੜਾ ਜਿਹਾ। ਸੈਬੀ ਭੱਜ ਲਾ, ਦੇਖੀ ਉਹਦਾ ਕਿੰਨੇ ਕਰ ਗਿਆ। ਭੱਜ ਲਾ, ਭੱਜ ਲਾ, ਮੁਕਾਬਲਾ ਬਾਹਲੀ ਦੂਰ ਆ ਤੇਰਾ, ਤੂੰ ਐਂ ਦੇਖ।
ਸਭੀ ਚੱਲ ਚੱਲ।
ਇੱਕ ਦਾ ਹੀ ਫਰਕ ਰਿਹਾ।
ਭੱਜਿਆ ਨਹੀਂ ਸੈਬੀ, ਸੈਬੀ ਭੱਜਿਆ ਨਹੀਂ। ਹਾਂ ਚੱਲ ਵਧੀਆ, ਵੈਰੀ ਗੁੱਡ।
ਮੈਂ ਤਾਂ ਮੂਹਰੋਂ ਲੱਗੂ।
ਹਾਂ, ਜਿਹੜਾ ਨੈਕਸਟ ਮੁਕਾਬਲਾ ਕਰਾ ਰਹੇ ਹੈਗੇ, ਕੀ ਨਾਮ ਬੋਲੇ ਤੇਰਾ? ਮਾਈਕੀ ਤੇ ਬਿੱਲੇ। ਨਹੀਂ ਪਹਿਲਾਂ ਤਾਂ ਊਂ ਚੱਲ ਪੱਕਾ ਨਾ। ਤੇ ਇਹ ਬੱਬੂ ਕੱਬਾ, ਇਹਨਾਂ ਦੋਨਾਂ ਦਾ ਮੁਕਾਬਲਾ ਕਰਾ ਰਹੇ ਹਾਂ ਨੈਕਸਟ। ਹਾਂ, ਇਕੱਠੇ ਆ ਜਾਓ, ਇੱਥੇ ਆ ਜਾਓ ਉਰੇ। ਆਹ ਕੋਣ ਕੋਲੋਂ ਤੁਰੋ, ਆਹ ਕੋਣ ਕੋਲੋਂ।
ਚੱਲ ਬਿੱਲੇ ਚੱਲ, ਲੜਾਈ ਆ ਖਿੱਚ ਕੇ, ਚੱਲ ਚੱਲ
ਬੱਬੂ ਉੱਪਰ ਦੀ ਗੇੜਾ ਨਾ ਪਾ, ਇੱਕ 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 ਉਹਦੀ ਰਹੋ।
ਚੱਲ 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 ਬਿੱਲੇ, ਚੱਲ ਬਿੱਲੇ, ਉਹ ਚੱਲ ਚੱਲ ਬਿੱਲੇ, ਦੋ ਰਹਿ ਗਏ।
ਅੰਦਰ ਦੀ ਜਾ, ਅੰਦਰ ਦੀ ਬੱਬੂ, ਅੰਦਰ ਦੀ ਭੱਜ ਕਰ।
ਚੱਲ ਬਿੱਲੇ,
ਜਲਦੀ ਜਲਦੀ ਭੱਜ ਕੇ ਮਾੜਾ ਜਾ ਜ਼ੋਰ ਨਾਲ, ਥੋੜੀ ਨੇ।
ਜਾ ਓਏ, ਚੱਲ ਛੇਤੀ।
ਜਲਦੀ ਜਲਦੀ ਬਿੱਲੇ, ਬੱਬੂ ਗਿਆ, ਜਿੱਤ ਗਿਆ, ਜਿੱਤ ਗਿਆ ਬੱਬੂ। ਓਏ ਹੋ ਹੋ, ਓ ਜਲਦੀ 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 ਪਾ ਦੇ, ਪਾ ਦੇ, ਪਾ ਦੇ ਓਏ, ਹਾਏ ਓਏ, ਆਏ ਆਏ, ਜਿੱਤ ਗਏ ਬਾਈ।
ਫਾਸਟ ਤਾਂ ਬਹੁਤ ਗਿਆ। ਮੈਚ ਹਾਰਨ ਲੱਗਿਆ ਇਹ ਸੈਬੀ।
ਇਹ ਹਰੇ ਨੇ ਪਹਿਲਾਂ ਦੋ, ਪਹਿਲਾਂ ਹਰੇ ਨੇ ਦੋ, ਹੁਣ ਹਾਰੇ ਚਾਰ।
ਚੌਥਾ ਪੰਜਵਾਂ ਹਨਾ।
ਅਰਗ ਨੂੰ ਇਹ ਡੰਡ ਲਾ ਰਹੇ ਨੇਗੇ, ਸਾਡੀ ਵੀਡੀਓ ਬਣਾਈ।
ਤੇ ਆਹ ਅਸੀਂ ਇੱਕ ਵਾਰੀ ਹੋਰ ਫਿਰ ਦੁਬਾਰਾ ਮੈਚ ਲਾਇਆ ਗਾ, ਕਿਉਂਕਿ ਪਹਿਲਾਂ ਅਸੀਂ ਇੱਕ ਗਲਤੀ ਕਰੀ ਸੀਗੀ ਦੋਨਾਂ ਨੇ, ਤੇ ਦੁਬਾਰੇ ਹੁਣ ਇਹ ਦੇਖਦੇ ਆਂਗੇ, ਕਿਉਂਕਿ ਚਾਚੇ ਨੇ ਜੋ ਟੈਕਨੀਕ ਅਸੀਂ ਵਰਤੀ ਆ, ਤੁਸੀਂ ਵੀ ਦੱਸਿਓ ਵੀ ਕੀ ਗਲਤੀ ਹੈਗੀ ਪਹਿਲਾਂ ਵਾਲੀ ਵੀਡੀਓ 'ਚ ਤੇ ਵੀਡੀਓ 'ਚ।
ਕੀ ਦਾ ਮਸ਼ੀਨ ਵਾਂਗੂ ਹੀ ਲਾ ਗਿਆ।
ਪਹਿਲਾਂ ਮੈਂ ਜਿੱਤਿਆ ਸੀਗਾ, ਉਹ ਚਾਚੇ ਨੇ ਕੀ ਗਲਤੀ ਕਰੀ ਸੀਗੀ, ਤੇ ਹੁਣ ਅਸੀਂ ਉਹ ਗਲਤੀ ਸੁਧਾਰ ਕੇ ਦੁਬਾਰੇ ਫੇਰ ਵੀਡੀਓ ਬਣਾਈ ਹੈਗੀ। ਤੇ ਇਸ ਵਾਰ ਦੇਖਦੇ ਹਾਂ ਕਿਹੜਾ ਜਿੱਤਦਾ ਹੈਗਾ। ਤੇ ਚੱਲ ਚਾਚਾ ਜਿੱਤ ਗਿਆ।
ਚੱਲ ਚੱਲ ਚਾਚਾ, ਬਸ ਖਿੱਚ ਲਿਆ।
ਚਾਚਾ।
ਚੱਲ ਜਾ।